ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਔਰ ਸਾਨੂੰ ਸਰਵਣ ਕਰਵਾਇਆ ਕਿ ਕਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਤਾਰਨ ਵਾਸਤੇ, ਉਹਨੂੰ ਮਾੜੇ ਕੰਮਾਂ ਤੋਂ ਵਰਜਣ ਵਾਸਤੇ ਉਹਦੀ ਸਰਾਂ ਵਿੱਚ ਗਏ। ਕਿਵੇਂ ਮਾਈ ਖੇਮੀ ਜ਼ਹਿਰ ਭਰਿਆ ਦੁੱਧ, ਜ਼ਹਿਰ ਵਾਲਾ ਦੁੱਧ ਸਤਿਗੁਰਾਂ ਵਾਸਤੇ ਲੈ ਕੇ ਆਉਂਦੀ ਹੈ ਤੇ ਅੰਤਰਜਾਮੀ ਸਤਿਗੁਰੂ ਉਹ ਦੁੱਧ ਪੀਣ ਤੋਂ ਮਨਾ ਕਰਦੇ ਨੇ ਕਿ ਐਸਾ ਦੁੱਧ ਤੂੰ ਇੱਕ ਸਾਲ ਪਹਿਲਾਂ ਆਪਣੇ ਪਤੀ ਨੂੰ ਵੀ ਪਿਆਇਆ ਸੀ ਔਰ ਆਪਣੇ ਪਤੀ ਨੂੰ ਮਾਰ ਦਿੱਤਾ। ਜਿਹੜੀ ਆਪਣੇ ਪਤੀ ਦੀ ਨਹੀਂ ਬਣੀ ਉਹ ਸਾਡੀ ਕਿੱਥੋਂ ਬਣੇਗੀ? ਸੱਜਣ ਆਪ ਆਇਆ ਔਰ ਸਤਿਗੁਰਾਂ ਨੇ ਸ਼ਬਦ ਗਾਇਆ, ਉਜਲ ਕਹਿਆ ਚਿਲਕਣਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਗੁਰਮੁਖੋ, ਇੱਕ ਪਾਸੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਨ ਤੇ ਸਾਹਮਣੇ ਪਾਸੇ ਸੀ ਉਹ ਸੱਜਣ ਜਿਹੜਾ ਉਸ ਵਕਤ ਤੱਕ ਠੱਗ ਸੀ, ਡਾਕੂ ਸੀ, ਕਾਤਲ ਸੀ, ਲੁਟੇਰਾ ਸੀ। ਔਰ ਇੱਕ ਸ਼ਬਦ ਸਤਿਗੁਰਾਂ ਨੇ ਉਹਦੇ ਸਾਹਮਣੇ ਗਾਇਆ, ਉਜਲ ਕਹਿਆ ਚਿਲ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਇੱਕ ਸ਼ਬਦ ਦੀ ਚੋਟ ਨਾਲ ਉਸ ਠੱਗ, ਡਕੈਤ ਤੇ ਕਾਤਲ ਹਿਰਦੇ ਦੇ ਉੱਤੇ ਇੰਨੀ ਕੁ ਚੋਟ ਵੱਜੀ, ਹਿਰਦਾ ਨਰਮ ਹੋਇਆ ਤੇ ਉਹਨੇ ਸਤਿਗੁਰਾਂ ਦੇ ਚਰਨ ਫੜ ਲਏ। ਜਿਹੜਾ ਪਿਛਲਾ ਸਮਾਂ ਕੁਝ ਸਮਾਂ ਪਹਿਲਾਂ ਠੱਗ ਸੀ, ਉਹ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਅਕਾਲ ਪੁਰਖ ਦੀ ਬਾਣੀ ਸੁਣ ਕੇ ਤੇ ਡਕੈਤ, ਠੱਗ, ਕਾਤਲ ਤੋਂ ਭਾਈ ਸੱਜਣ ਬਣਿਆ। ਔਰ ਐਸੇ ਪਤਾ ਨਹੀਂ ਕਿੰਨੇ ਕੁ ਸਤਿਗੁਰਾਂ ਨੇ ਤਾਰੇ। ਇੱਕ ਵਿਦਵਾਨ ਕਹਿੰਦਾ ਕਿ ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਕਹਿੰਦੇ ਕਿ ਅਸਮਾਨ ਵਿਚਲੇ ਤਾਰੇ ਨਹੀਂ ਗਿਣੇ ਜਾ ਸਕਦੇ, ਲੇਕਿਨ ਜਿਹੜੇ ਸਤਿਗੁਰਾਂ ਨੇ ਤਾਰੇ ਨੇ ਉਹ ਵੀ ਨਹੀਂ ਗਿਣੇ ਜਾ ਸਕਦੇ। ਤਾਰੇ ਗਨੇ ਜਾਤ ਹੈ, ਅਸਮਾਨ ਦੇ ਤਾਰੇ ਗਿਣੇ ਜਾ ਸਕਦੇ ਨੇ, ਲੇਕਿਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿੰਨੇ ਕੁ ਸੰਸਾਰ ਨੂੰ ਤਾਰਿਆ ਹੈ, ਉਹ ਗਿਣਿਆ ਨਹੀਂ ਜਾ ਸਕਦਾ, ਉਹ ਗਿਣਤੀ ਤੋਂ ਬਾਹਰ ਹੈ।
ਕਿਉਂਕਿ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦਾ ਜੋ ਅਰਸਾ ਜੋ ਇਸ ਸਰੀਰ ਵਿੱਚ ਲੈ ਕੇ ਰਹਿ ਕੇ ਮਤ ਲੋਕ ਤੇ ਸਤਿਗੁਰਾਂ ਨੇ ਭਰਮਣ ਕੀਤਾ, ਪ੍ਰਚਾਰ ਕੀਤਾ, ਵੱਡੇ ਵੱਡੇ ਵਿਗੜੇ ਹੋਏ ਠੱਗ, ਚੋਰ, ਰਾਜੇ, ਡਾਕੂ, ਸ਼ਾਹੂਕਾਰ, ਕਾਜੀ, ਮੁਲਾਣੇ, ਪੰਡਤ, ਸ਼ਬਦ ਦੀ ਚੋਟ ਨਾਲ ਸਤਿਗੁਰਾਂ ਨੇ ਉਹਨਾਂ ਨੂੰ ਸੁਧਾਰਿਆ ਵੀ ਤੇ ਉਹਨਾਂ ਨੂੰ ਤਾਰਿਆ ਵੀ। ਗੁਰਮੁਖੋ ਅੱਜ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਜੋਤ, ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ। ਸੰਗਤ ਜੁੜੀ ਹੋਈ ਹੈ ਔਰ ਸੰਗਤ ਵਿੱਚੋਂ ਜੋ ਕਥਾ ਕਹਾਣੀਆਂ, ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਸਟੇਜ ਤੋਂ ਸਰਵਣ ਕਰਵਾਇਆ, ਉਹ ਆਪਣੇ ਪੱਲੇ ਦੇ ਨਾਲ ਬੰਨ੍ਹ ਕੇ ਲੈ ਕੇ ਜਾਇਓ, ਆਪਣੇ ਪੱਲੇ ਨਾਲ ਬੰਨ੍ਹ ਕੇ ਲੈ ਕੇ ਜਾਇਓ ਤੇ ਘਰ ਵਿੱਚ ਜਾ ਕੇ ਇਹਦੀ ਵਿਚਾਰ ਕਰਿਓ। ਇਹਦੀ ਵਿਚਾਰ ਕਰਕੇ ਤੇ ਜਿਹੜੇ ਮਾੜੇ ਔਗਣ ਨੇ ਉਹਨਾਂ ਦਾ ਤਿਆਗ ਕਰਕੇ ਤੇ ਚੰਗੇ ਗੁਣਾਂ ਦੇ ਧਾਰਨੀ ਬਣਿਓ। ਹੁਣੇ ਮੇਰੇ ਤੋਂ ਪਹਿਲਾਂ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੇ ਭਗਤ ਕਬੀਰ ਸਾਹਿਬ ਦਾ ਜ਼ਿਕਰ ਕੀਤਾ ਹੈ ਕਿ ਮਗਹਰ ਜਾ ਕੇ ਉਹਨਾਂ ਨੇ ਆਪਣੇ ਸਰੀਰ ਨੂੰ ਤਿਆਗਿਆ, ਜਿਸ ਧਰਤੀ ਤੇ ਮੰਨਿਆ ਜਾਂਦਾ ਸੀ ਕਿ ਸਰਾਪ ਹੈ ਕਿ ਜਿਹੜਾ ਉੱਥੇ ਸਰੀਰ ਤਿਆਗੇਗਾ ਉਹ ਖੋਤੇ ਦੇ ਜੂਨ ਵਿੱਚ ਪਵੇਗਾ, ਪਰ ਭਗਤ ਕਬੀਰ ਸਾਹਿਬ ਜੀ ਨੇ ਉਸ ਧਰਤੀ ਦੀ ਵੀ ਪੂਜਾ ਕਰਵਾ ਦਿੱਤੀ ਜਿਸ ਧਰਤੀ ਨੂੰ ਸਰਾਪੀ ਕਿਹਾ ਜਾਂਦਾ ਸੀ। ਮਗਹਰ ਦੀ ਧਰਤੀ ਯੂਪੀ ਦੇ ਵਿੱਚ ਹੈ ਮਗਹਰ ਸ਼ਹਿਰ, ਅਯੋਧਿਆ ਦੇ ਲਾਗੇ। ਭਗਤ ਕਬੀਰ ਸਾਹਿਬ ਨੇ ਉਸ ਧਰਤੀ ਦੀ ਵੀ ਪੂਜਾ ਕਰਵਾ ਦਿੱਤੀ। ਗੁਰਮੁਖ ਭਗਤ ਕਬੀਰ ਸਾਹਿਬ ਜਦੋਂ ਆਪਾਂ ਉਹਨਾਂ ਦੀ ਬਾਣੀ ਪੜ੍ਹੀਏ, ਆਪਾਂ ਮਹਾਂਪੁਰਖਾਂ ਦੇ ਜੋੜ ਮੇਲੇ ਤੇ ਇਕੱਤਰ ਹੋਏ ਆ। ਸਤਿਗੁਰੂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਜਿਹੜਾ ਭਗਤੀ ਦਾ ਮਾਰਗ ਹੈ, ਗੁਰਮੁਖੋ, ਇਹ ਬਹੁਤ ਬਿਖਮ ਮਾਰਗ ਹੈ। ਕਹਿ ਦੇਣਾ, ਸੁਣ ਲੈਣਾ ਬਹੁਤ ਆਸਾਨ ਹੈ। ਸਾਧ ਕਹਿਣਾ, ਸੰਤ ਕਹਿਣਾ, ਕੋਈ ਮਹਾਂਪੁਰਖ ਕਹਿਣਾ, ਕੋਈ ਭਗਤ ਕਹਿਣਾ, ਲੇਕਿਨ ਜਿਹੜਾ ਇਸ ਮਾਰਗ ਤੇ ਚੱਲਦਾ ਹੈ ਉਸ ਨੂੰ ਪਤਾ ਹੈ ਕਿ ਇਹ ਕਿੰਨਾ ਕੁ ਬਿਖਮ ਮਾਰਗ ਹੈ। ਸਤਿਗੁਰ ਕਹਿੰਦੇ, ਖੰਨੇ ਹੋ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਇਹ ਖੰਡੇ ਤੋਂ ਤਿੱਖਾ ਤੇ ਵਾਲ ਤੋਂ ਨਿੱਕਾ ਮਾਰਗ ਹੈ, ਜਿਸ ਮਾਰਗ ਤੇ ਇੱਕ ਸੰਤ ਤੁਰਦਾ ਹੈ। ਭਗਤ ਕਬੀਰ ਸਾਹਿਬ ਦਾ ਆਪਣਾ ਬਚਨ ਹੈ, ਕਿਉਂਕਿ ਭਗਤ ਸਾਹਿਬਾਨਾਂ ਦਾ ਪਰਿਵਾਰ ਵੀ ਭਗਤ ਸਾਹਿਬਾਨਾਂ ਤੋਂ ਦੁਖੀ ਸੀ। ਭਗਤੀ ਕਰਨ ਵਾਲਿਆਂ ਤੋਂ ਸੰਸਾਰ ਕਦੇ ਸੁਖੀ ਨਹੀਂ ਹੁੰਦਾ, ਦੁਖੀ ਹੁੰਦਾ। ਭਗਤ ਕਬੀਰ ਸਾਹਿਬ ਦੀ ਮਾਤਾ ਜੋ ਭਗਤ ਜੀ ਤੋਂ, ਭਗਤ ਜੀ ਦੇ ਵਿਹਾਰ ਤੋਂ, ਭਗਤ ਜੀ ਦੇ ਭਗਤੀ ਕਰਨ ਤੋਂ ਬਹੁਤ ਦੁਖੀ ਸੀ, ਦੁੱਖ ਮਨਾਉਂਦੀ ਸੀ। ਔਰ ਭਗਤ ਕਬੀਰ ਸਾਹਿਬ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਉਚਾਰ ਕੇ ਉਹ ਬਾਣੀ ਲਿਖੀ ਹੈ ਕਿ ਮਾਂ ਕਹਿੰਦੀ ਹੈ, ਇੱਕ ਦੋਇ ਮੰਦਰ ਇੱਕ ਦੋਇ ਬਾਟ, ਹਮ ਕੋ ਸਾਥਰ ਉਨਕੋ ਖਾਟ। ਕਿ ਇੱਕ ਦੋ ਘਰ ਵਿੱਚ ਬੈਠੇ ਨੇ, ਇੱਕ ਦੋ ਪਿੱਛੇ ਰਸਤੇ ਤੇ ਤੁਰੇ ਆਉਂਦੇ ਨੇ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਕਿਉਂਕਿ ਸੰਤ ਸੀ, ਭਗਤ ਸੀ ਤੇ ਭਗਤਾਂ ਦੇ ਨਾਲ ਹੀ ਸਨੇਹ ਸੀ, ਸੰਤ ਸੇਵੀ ਸੀ। ਕਹਿੰਦੀ ਇੱਕ ਦੋਏ ਮੰਦਰ ਇੱਕ ਦੋਏ ਬਾਟ, ਕਹਿੰਦੇ ਇੱਕ ਦੋ ਘਰ ਵਿੱਚ ਬੈਠੇ ਨੇ, ਇੱਕ ਦੋ ਤੁਰੇ ਆਉਂਦੇ ਨੇ, ਹਮਕੋ ਸਾਥਰ ਉਨਕੋ ਖਾਟ। ਤੇ ਘਰ ਵਿੱਚ ਉਹਨਾਂ ਨੇ ਆ ਕੇ ਰਾਤ ਨੂੰ ਵੀ ਰਹਿਣਾ। ਸਾਨੂੰ ਕਹਿੰਦੇ ਸੌਣ ਨੂੰ ਮੰਜੀ ਨਹੀਂ ਮਿਲਦੀ, ਉਹਨਾਂ ਨੂੰ ਮੰਜੀ ਦਿੰਦਾ, ਸਾਨੂੰ ਕਹਿੰਦਾ ਕਿ ਹੇਠਾਂ ਬਿਸਤਰਾ ਵਿਛਾ ਕੇ ਸੌਂ ਜਾਓ। ਉਹ ਕਹਿੰਦੇ ਮੂੰਡ ਪਲੋਸ ਕਮਰ ਬੱਧ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਘਰ ਵਿੱਚ ਜੋ ਪੱਕਿਆ ਹੋਣਾ ਪ੍ਰਸ਼ਾਦਾ, ਜਿਹੜੇ ਸੰਤਾਂ ਨੇ ਘਰ ਆ ਕੇ ਰਾਤ ਨੂੰ ਠਹਿਰਨਾ, ਉਹਨਾਂ ਨੂੰ ਪ੍ਰਸ਼ਾਦਾ ਛਕਾ ਦੇਣਾ। ਤੇ ਕਹਿੰਦੇ ਸਾਨੂੰ ਕਹਿੰਦੇ ਕਿ ਛੋਲੇ ਚੱਬ ਕੇ ਗੁਜ਼ਾਰਾ ਕਰ ਲਓ। ਘਰ ਵਿੱਚ ਰੰਗਿਆ ਹੋਇਆ ਸੀ ਸੂਤ, ਸੰਤ ਆ ਗਏ, ਪ੍ਰਸ਼ਾਦਾ ਛਕਾਉਣਾ ਸੀ, ਘਰ ਵਿੱਚ ਪਦਾਰਥ ਕੋਈ ਨਾ ਰੱਖਿਆ। ਇਸ ਕਰਕੇ ਸੀ ਕਿ ਸ਼ਿਵਰਾਤਰੀ ਦੇ ਉੱਤੇ ਇਹ ਸੱਤ ਰੰਗਾ ਸੂਤ ਵੇਚ ਕੇ ਚੰਗੇ ਪੈਸੇ ਕਮਾਵਾਂਗੇ, ਘਰ ਦਾ ਗੁਜ਼ਾਰਾ ਚੰਗਾ ਚੱਲੇਗਾ। ਉਹ ਸੂਤ ਹੀ ਬਾਜ਼ਾਰ ਵਿੱਚ ਜਾ ਕੇ ਵੇਚ ਆਏ ਭਗਤ ਕਬੀਰ ਜੀ। ਮਾਂ ਬੜੀ ਦੁਖੀ ਹੋਈ, ਆਪਣੀਆਂ ਆਂਢਣਾਂ ਗੁਆਂਢਣਾਂ ਨੂੰ, ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਇਕੱਠੀਆਂ ਕਰਕੇ ਕਹਿੰਦੀ ਹੈ, ਸੁਨੋ ਜਠਾਨੀ ਸੁਨੋ ਦਰਾਨੀ ਅਚਰਜ ਏਕ ਭਇਓ।
ਸਾਤ ਸੂਤ ਇਨ ਮੁੰਡੀਏ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ। ਇਥੋਂ ਤੱਕ ਵੀ ਕਹਿ ਦਿੱਤਾ ਕਿ ਇਹ ਜਿਹੜਾ ਮੁੰਡਾ ਹੈ ਭਗਤ ਕਬੀਰ ਸਾਹਿਬ ਨੂੰ, ਇਹ ਜਿਹੜਾ ਮੇਰਾ ਮੁੰਡਾ ਇਹ ਜੰਮਦਾ ਮਰ ਕਿਉਂ ਨਹੀਂ ਗਿਆ? ਐ ਮੇਰੀ ਉਹ ਦਰਾਣੀਓ, ਮੇਰੀ ਉਹ ਜਠਾਣੀਓ, ਸੁਣ ਲਓ, ਜਿਹੜਾ ਸੱਤ ਰੰਗਾ ਸੂਤ ਕੱਤ ਕੇ ਅਸੀਂ ਨੌ ਸੱਸ ਨੇ ਰੱਖਿਆ ਸੀ ਨਾ ਕਿ ਇਹਨੂੰ ਸ਼ਿਵਰਾਤਰੀ ਤੇ ਵੇਚਾਂਗੇ, ਵੇਚ ਕੇ ਚਾਰ ਪੈਸੇ ਕਮਾਵਾਂਗੇ, ਘਰ ਦਾ ਗੁਜ਼ਾਰਾ ਚੰਗਾ ਚੱਲ ਜਾਏਗਾ। ਕਹਿੰਦੀ ਉਹ ਵੀ ਵੇਚ ਆਇਆ, ਇਹਦੇ ਨਾਲੋਂ ਚੰਗਾ ਸੀ ਇਹ ਮੁੰਡਾ ਜੰਮਦੇ ਮਰ ਜਾਂਦਾ। ਗੁਰਮੁਖੋ, ਇਹ ਜਿਹੜਾ ਮਾਰਗ ਹੈ, ਭਗਤੀ ਦਾ ਮਾਰਗ ਜਿਹੜਾ, ਇਹ ਬਹੁਤ ਬਿਖਮ ਮਾਰਗ ਹੈ। ਐਵੇਂ ਨਹੀਂ ਸੈਂਕੜਿਆਂ ਦੀ ਗਿਣਤੀ ਵਿੱਚ ਤੁਸੀਂ ਅੱਜ ਇਸ ਸਥਾਨ ਤੇ ਮੱਥਾ ਟੇਕਣ ਵਾਸਤੇ ਆਏ, ਐਵੇਂ ਨਹੀਂ ਆ ਕੇ ਇੱਥੇ ਅਰਦਾਸਾਂ ਕਰਦੀ, ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਮਨੋਕਾਮਨਾ ਪੂਰਨ ਹੁੰਦੀਆਂ ਨੇ, ਜੋੜ ਮੇਲੇ ਲੱਗਦੇ ਨੇ। ਇਹ ਇਸ ਕਰਕੇ ਲੱਗਦੇ ਨੇ, ਅਰਦਾਸਾਂ ਇਸ ਕਰਕੇ ਪੂਰੀਆਂ ਹੁੰਦੀਆਂ ਕਿ ਜਿਨ੍ਹਾਂ ਮਹਾਂਪੁਰਖਾਂ ਦੇ ਚਰਨਾਂ ਤੇ, ਸਤਿਗੁਰਾਂ ਦੇ ਚਰਨਾਂ ਤੇ ਆਪ ਜੀ ਨਮਸਕਾਰ ਕਰਨ ਵਾਸਤੇ ਆਏ ਹੋ, ਮੱਥਾ ਟੇਕਣ ਵਾਸਤੇ ਆਏ ਹੋ, ਉਹਨਾਂ ਮਹਾਂਪੁਰਖਾਂ ਨੇ ਕਮਾਈਆਂ ਕੀਤੀਆਂ, ਬਿਖਮ ਮਾਰਗ ਵਿੱਚੋਂ ਲੰਘ ਕੇ, ਖੰਨੇ ਉਹ ਤਿੱਖੇ ਮਾਰਗ ਤੋਂ ਲੰਘ ਕੇ, ਵਾਲੋਂ ਨਿੱਕੇ ਮਾਰਗ ਤੋਂ ਲੰਘ ਕੇ ਉਸ ਪਰਮੇਸ਼ਰ ਦੀ ਬੰਦਗੀ ਕੀਤੀ ਤੇ ਪਰਮੇਸ਼ਰ ਦੇ ਚਰਨਾਂ ਵਿੱਚ ਉਹ ਮਹਾਂਪੁਰਖ ਪ੍ਰਾਪਤ ਹੋਏ, ਪਰਮੇਸ਼ਰ ਦੇ ਚਰਨਾਂ ਵਿੱਚ ਪ੍ਰਵਾਨ ਹੋਏ। ਉਹਨਾਂ ਮਹਾਂਪੁਰਖਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਆਪ ਸਰਬੱਤ ਸੰਗਤਾਂ ਜੁੜ ਬੈਠੇ ਹੋ। ਸਤਿਗੁਰੂ ਮਿਹਰ ਕਰਨ, ਕਿਤੇ ਸੱਜਣ ਵਾਂਗੂ ਸਾਡੇ ਹਿਰਦੇ ਦੇ ਉੱਤੇ ਵੀ ਸਤਿਗੁਰਾਂ ਦੀ ਪਾਵਨ ਬਾਣੀ ਦਾ ਕੋਈ ਵਚਨ ਅਸਰ ਕਰ ਜਾਏ ਤੇ ਸਾਡੇ ਜੀਵਨ ਦੇ ਵਿੱਚੋਂ ਵੀ ਠੱਗੀ, ਠੋਰੀ, ਬੇਈਮਾਨੀ, ਚੋਰੀ, ਵਿਸ਼ੇ ਵਿਕਾਰ, ਦ્વੈਸ਼, ਦੂਈ ਕਿਤੇ ਸਾਡੇ ਹਿਰਦੇ ਦੇ ਵਿੱਚੋਂ ਵੀ ਗੁਰਮੁਖੋ ਨਿਕਲ ਜਾਏ। ਇਹ ਅਰਦਾਸ ਕਰੋ ਕਿ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਆਪਣੇ ਨਾਮ ਦਾ ਵਾਸਾ।